ਲਓ ਜੀ, ਅੱਜ ਆਏ ਆ ਸੁੱਖੇ ਦੇ ਚਾਚੇ ਦੀ ਗੱਡੀ ਨੂੰ ਟਾਇਰ ਪਵਾਉਣ ਜੀ। ਹਾਂ, ਕਿੱਦਾਂ ਜੀ, ਕਾਇਮ ਹੋ? ਐਨ ਫੀਲਿੰਗ ਕਿੱਦਾਂ?
ਪੂਰੀ ਐ।
ਸੁੱਖਾ ਵੀ ਇੱਥੇ ਗੱਡੀ ਲੈ ਕੇ ਆਇਆ ਸੀ, ਆਪਾਂ ਨੂੰ ਮਿਲ ਗਿਆ ਜੀ ਇਹ।
ਸਾਡੇ ਆ ਗਿਆ ਬਾਈ।
ਸੁੱਖੇ ਕਿੱਦਾਂ? ਚਾਚੇ ਦੀ ਮਾਮਾ ਅੱਜ ਤੇਰੇ ਸਿਰੋਂ ਆ।
ਤੇਰੇ ਸਿਰ ਆ ਕਰਾ ਦੇਣੇ ਆ ਬਾਈ।
ਹਾਂ, ਫੇਰ ਹੀ ਫਾਇਦਾ ਭਤੀਜੇ ਦਾ, ਹਨਾ?
ਸਹੀ ਆ, ਸਹੀ ਆ, ਜੈਸ ਕਰਾ ਦੇਣੇ।
ਭਾਜੀ ਸਾਨੂੰ ਸਤਾਰਾਂ ਇੰਚ ਚ ਦਿਖਾਈ ਮਾੜੇ ਜਿਹੇ, ਵਧੀਆ ਜਿਹੀ ਵੈਰਾਈਟੀ ਦਿਖਾਈ।
ਚਾਰ ਵਾਲਾ ਆ।
ਆ ਦੇਖੋ ਭਾਜੀ, ਇਹ ਟਾਇਰ ਮੁੰਡਾ ਦੋ
ਇੱਕ ਉਹ ਤਾਰਾ ਰਾਜਾ ਆ।
ਹੂੰ
ਤਿੰਨ ਚਾਰ ਪੰਜ ਸੱਤ ਅੱਠ
ਬੈਕਟਰ ਚ ਹੈ ਨਹੀਂ? ਬੈਕਟਰ ਚ ਹੈ ਨਾ।
ਉਹ ਆ ਉਹਦੀ ਫੈਂਟ, ਉਹ ਆ ਜੱਸੇ।
ਹੂੰ ਹੂੰ
ਬਾਰਾਂ ਤੇਰਾਂ, ਇੱਕ ਉਹ ਲੱਗਾ ਭਾਜੀ ਚੌਦਾਂ।
ਚੌਦਾਂ।
ਰਾਜਾ ਤੈਨੂੰ ਤਾਰੇ ਵਾਲੇ ਕਹਿੰਦਾ ਤੂੰ, ਤਾਰੇ ਵਾਲਾ ਦਿੱਤੀ ਭਾਜੀ, ਲਾ ਕੇ ਦੇਖ ਲੈਂਦੇ ਆਪਾਂ।
ਠੀਕ ਆ।
ਕਿਹੜੀ ਆ ਵਾਲੀ?
ਹਾਂ, ਯੈਸ।
ਇਹਦੇ ਚ ਬੈਕਟਰ ਦਾ ਹੋਊ?
ਭਾਜੀ, ਇਹ ਜੀਮੈਕਸ ਦਾ ਹੈਗਾ, ਵਿਕਟਰ ਦਾ ਨਹੀਂ ਹੈ।
ਹੂੰ ਬਲੈਕ ਚ, ਇਹ ਬਲੈਕ ਚ ਵੀ ਮਿਲ ਜੂ? ਬਲੈਕ ਚ ਚੱਕੀ ਇਦਾਂ ਦਾ।
ਮਿਲੂਗਾ ਜੀ ਮੌਸਮ ਦਾ।
ਭਾਜੀ ਇੱਕ ਆਹ ਦੇਖੀ ਜਿਹੜਾ, ਆਹੋ ਉਹੀ ਆ।
ਜੱਸੇ ਟਾਇਰ ਉਹੀ ਆ।
ਇੱਕ ਭਾਜੀ ਆਹ ਦੇਖੀ, ਆਹ ਬੈਕਟਰ ਆ ਜਿਹੜਾ, ਇਹ ਚ ਬਲੈਕ ਹੋਊਗਾ?
ਆਹ ਟਾਇਰ ਆ ਹੋਈ ਚੱਲ, ਗਾਂਹ ਹੋਈ ਚੱਲ,
ਇਹ ਚ ਨਹੀਂ ਹੈਗਾ।
ਗਾਂਹ ਹੋਈ ਚੱਲ।
ਇਹ ਸੋਹਣਾ ਬਹੁਤ ਲੱਗਦਾ ਡਿਜ਼ਾਈਨ ਉਹਦਾ।
ਰਾਜਾ ਤੇਰੀ ਇਹ ਪਸੰਦ ਆ ਉਧਰ ਜਿਹੜੀ ਪਸੰਦ ਪਾ ਕੇ ਦੇਣੀ ਚਾਹੀਦੀ ਆ।
ਇੱਕ ਉਹ ਲੱਗਾ ਭਾਜੀ।
ਕਿਹੜਾ ਆਹ ਵਾਲਾ?
ਇਹ ਤਾਂ ਬਹੁਤ ਲੱਗਦੇ ਬੈਟਰ ਵਾਲੇ ਲੱਗਦੇ।
ਹਾਂ,
ਤੇ ਸਿਲਵਰ ਪੱਟੀ।
ਉਹ ਲੈਣਾ ਮੈਂ, ਉਹ ਉਦੋਂ ਵਧੀਆ ਲੱਗਣਾ।
ਉਹ ਬਲੈਕ ਤੇ ਜਿਹੜੀ ਸਿਲਵਰ ਪੱਟੀ ਆ ਉਹ।
ਉਹ ਜੱਸੇ ਉੱਤੋਂ ਦੂਜੇ ਦੇ ਉੱਤੋਂ ਇਧਰਲੇ ਸਾਸ ਇਧਰਲੀ ਕੰਧ ਤੇ।
ਅੱਛਾ, ਉਹ ਸਟਾਰ ਵਾਲੇ,
ਆਂਟ ਕੇ ਦੀਦੀ ਨੂੰ ਪੁੱਛ ਲੈ।
ਚਿੱਟੀ ਗੱਡੀ ਨੂੰ ਚਿੱਟੀ ਗੱਡੀ ਨੂੰ ਕਾਲੇ ਵਧੀਆ ਲੱਗਦੇ।
ਦੀਦੀ ਨੂੰ ਪੁੱਛ।
ਆਹ ਵਾਲੇ। ਹਾਂ, ਇਹ ਸਤਾਰਾਂ ਚ ਆ ਯਾਰ। ਇਹ ਕੰਪਨੀ ਕਿਹੜੀ ਆ?
ਉਹ ਅਸਲ ਦਾ ਹੈ ਭਾਜੀ।
ਹੂੰ ਠੀਕ ਆ ਭਾਈ। ਚਲੋ ਭਾਜੀ, ਆਹ ਦੋ ਰੱਖੋ ਮਾੜੇ ਆ, ਆਹ ਦੋ ਰੱਖੋ।
ਜੱਸੇ ਚਾਚੇ ਚਾਚੇ ਨੂੰ ਮੈਂ ਕਿਹਾ ਸ਼ੂਟ ਲੈ ਜੀ ਜੇਤੇ ਨਾਲ।
ਆਹੋ, ਲੈ ਕੇ ਜਾਵਾਂਗੇ ਮਾਮਾ।
ਏਦਾਂ ਹੀ ਚੱਲਣਾ।
ਸੁੱਖੇ ਕਿੱਦਾਂ ਇੱਥੇ ਵੈਰਾਈਟੀ ਬਹੁਤ ਆ ਹਨਾ।
ਇੱਧਰ ਪੂਰਾ ਸਿਰਾ ਗੱਲਬਾਤ ਆ।
ਲਓ ਜੀ, ਇੱਕ ਸ਼ਾਪ ਤੇ ਹੋਰ ਜਾ ਕੇ ਆਏ ਆ, ਚਲੋ ਨਾਂ ਤਾਂ ਨਹੀਂ ਲੈਣਾ ਆਪਾਂ ਨੂੰ ਉੱਥੇ ਜ਼ਿਆਦਾ।
ਇੱਥੇ ਆਪਾਂ ਨਵੀਂ ਟਾਚੀ, ਇੱਥੇ ਆਪਾਂ ਨਵੀਂ ਟਾਚੀ ਵੀ ਲੈ ਲੈਣੀ ਓਏ, ਨਵੀਂ ਟਾਚੀ ਵੀ ਲੈ ਲੈਣੀ।
ਹਾਂ, ਬਸ ਬਸ ਬਸ, ਉੱਥੇ ਆਪਾਂ ਨੂੰ ਜਿੱਦਾਂ ਪਸੰਦ ਨਹੀਂ ਆਈ ਵੈਰਾਈਟੀ ਕੋਈ। ਤੇ ਹੁਣ ਅਸੀਂ ਆਏ ਆ ਇੱਥੇ ਆਪਣੇ ਖਾਲਸਾ ਵਾਲਿਆਂ ਦੇ ਭਾਜੀ। ਆਹੋ, ਅੱਗੇ ਵੀ ਇਹਨਾਂ ਦੇ ਭਾਜੀ ਹੁਣਾਂ ਤੋਂ ਆਪਾਂ ਨੂੰ ਪਏ ਆ ਚਾਰਾਂ ਗੱਡੀਆਂ ਨੂੰ, ਤੇ ਇੱਥੇ ਆਏ ਆ। ਹੁਣ ਦੇਖੀਏ ਇੱਥੋਂ ਕਿਹੜੇ ਪਸੰਦ ਆਉਂਦੇ ਆ। ਰਾਜੇ ਕਿੱਦਾਂ, ਪੰਜ ਡੰਡੇ ਵਾਲੇ ਪਾਉਣੇ ਜਾਂ ਦੂਏ ਸੰਘਣੇ ਪਾਉਣੇ? ਚੱਲ ਠੀਕ ਆ।
ਆ ਦੇਖ ਸਿਰ, ਆ ਦੇਖ ਸਿਰ।
ਨੇ ਕਿਉਂ ਯਾਰ, ਉਹਨੇ ਪੰਜ ਡੰਡੇ ਵਾਲੇ ਪਾਉਣੇ। ਜੇ ਜਿਹੜੇ ਤੇਰੇ ਮਨ ਨੂੰ ਲੱਗੂਗੇ ਉਹੀ ਪਵਾਈ। ਸੁੱਖੇ ਨੂੰ ਵੀ ਉਦਣ ਇਹੀ ਕਿਹਾ ਸੀ ਮੈਂ। ਕਿਹੜੇ?
ਆਹ ਬਲਾਟੀ ਆ।
ਹੂੰ, ਆਹੋ, ਇਹ ਵੀ ਸੋਹਣੇ ਲੱਗਦੇ, ਪਰ ਉਹ ਜਿੱਦਾਂ ਪੰਜ ਡੰਡਿਆਂ ਵਾਲੇ ਜਿਹੜੇ ਉਹਨਾਂ ਦਾ ਟ੍ਰੈਂਡ ਜਿਹਾ ਰਹਿੰਦਾ ਹੀ ਆ ਸਦਾ ਹੀ, ਇਹਨਾਂ ਦਾ ਬਦਲ ਜਾਂਦਾ। ਵੈਰਾਈਟੀ ਤਾਂ ਬਹੁਤ ਆ।
ਉਹ ਤੇ ਉਹਨਾਂ ਨੇ ਹੁਣ ਕੀ ਪਾਉਣੀ ਆ ਤੁਸੀਂ।
ਪਾਉਣੇ ਹੀ ਆ ਤੁਸੀਂ ਹੁਣ ਖੋਲ ਦੇ ਬਸ, ਉਹ ਜਿਹੜੇ ਮਰਜ਼ੀ ਪਵਾ ਲਾ।
ਲਓ ਜੀ, ਟਾਇਰ ਦਿੱਤੇ ਆ ਖੋਲ, ਹੁਣ ਦੋ ਡਿਜ਼ਾਈਨ ਕੀਤੇ ਆ ਸਿਲੈਕਟ, ਤੇ ਇਹਨਾਂ ਦੋਨਾਂ ਚੋਂ ਲਾ ਕੇ ਦੇਖਦੇ ਆ, ਜਿਹੜਾ ਪਸੰਦ ਆਇਆ ਉਹੀ ਆਪਾਂ ਚੱਕ ਦੇਣਾ ਕੰਮ।
ਇਹ ਤਾਂ ਭੈਣ ਚੋਦ ਖੋਲਦੇ ਹੁਣ ਪਾਉਣੇ ਹੀ ਬਣੇ ਆ।
ਉਹ ਗਾਲ ਨਹੀਂ ਕੱਢਣੀ, ਵਲੌਗ ਆ ਓਏ।
ਨਹੀਂ ਗਾ ਨਹੀਂ ਗੱਲ।
ਉਹ ਦੋਨੇ ਪਾਸੇ ਵੱਖਰੇ ਵੱਖਰੇ ਪਾ ਲੈਣੇ ਆ, ਮੂਹਰੇ ਉਹ ਪਿੱਛੇ ਆ।
ਉਹ ਵੱਖਰੇ ਵੱਖਰੇ ਵਾਲਾ ਮੋਰੇ ਉਹ ਵਾਲਾ ਪਿੱਛੇ ਆ ਵਾਲਾ।
ਆ ਸਲਾਹ ਦੇਖੋ ਕੌਣ ਦਿੰਦਾ।
ਇਹ ਆਹ ਸੋਹਣੇ ਲੱਗਦੇ, ਆਹ ਸੋਹਣੇ ਲੱਗਦੇ,
ਲਓ ਜੀ,
ਦੇਖੋ ਥੋੜੇ ਸੋਹਣੇ ਲੱਗਦੇ ਆ।
ਦੇਖਤਾ ਰਾਜੇ।
ਆਹ ਸੋਹਣੇ ਲੱਗਦੇ ਕਿ ਨਹੀਂ?
ਹੋਰ ਨੇ ਪਏ ਬਹੁਤ ਆ, ਕਰਦੇ ਆ ਬਹੁਤ ਗੱਡੀਆਂ ਨੂੰ ਪਏ ਆ ਮੋਰ।
ਹੂੰ, ਇਹ ਨਵਾਂ ਡਿਜ਼ਾਈਨ ਆ।
ਇਹ ਨਵਾਂ
ਫੋਟੋ ਭੇਜ ਮਾੜਾ ਜਿਹਾ।
ਉਹ ਆਹ ਸੋਹਣੇ ਲੱਗਦੇ,
ਹੂੰ,
ਆਹ ਸੋਹਣੇ ਲੱਗਦੇ।
ਕੰਪਨੀ ਦਾ ਨਹੀਂ ਫਰਕ,
ਕੰਪਨੀ ਦਾ ਫਰਕ ਆ ਉਹਦਾ, ਉਹ ਨਿਊ ਦੇ ਆ, ਬੈਕਟਲ ਦੇ ਆ।
ਬਸ ਉਹ ਦੇਖ ਲੈ ਜਿੱਦਾਂ ਤੈਨੂੰ ਪਤਾ।
ਬੈਕਟਲ ਦਾ ਨਾਮ ਜਿਹਾ ਜ਼ਿਆਦਾ ਉਹਦਾ, ਬਾਕੀ ਇੰਨਾ ਨਹੀਂ ਫਰਕ ਹੁੰਦਾ ਕੋਈ। ਇਹ ਵੀ ਠੀਕ ਆ ਕੰਪਨੀ ਉਹਦਾ।
ਕੰਪਨੀ ਵਧੀਆ ਹੋਵੇ।
ਹਾਂ, ਦੱਸ ਵੀ ਸੁੱਖੇ।
ਉਹ ਤਾਂ ਸੋਹਣੇ ਲੱਗਦੇ ਦੱਸਿਆ ਭਾ।
ਹੂੰ, ਸੋਹਣੇ ਇਹ ਲੱਗਦੇ,
ਭਾਜੀ ਆਹ ਆਪਾਂ ਨੂੰ ਕਿੰਨੇ ਚ ਪਊਗੇ?
ਆਹ ਕੀ ਕਹਿੰਦੇ ਆ?
ਇਹ ਕਿੰਨੇ ਚ ਪਊਗੇ ਭਾਜੀ?
ਇਹ ਛੱਤੀ ਹਜ਼ਾਰ ਦੇ ਲੈ।
ਉਹ ਭਾਜੀ
ਸੇਮ ਹੀ ਲੈ ਲਓ, ਦੋਨੋਂ ਸੇਮ।
ਉਹ ਉਹ ਵੀ ਕਿੰਨੇ? ਅਰੇ ਮੈਨੂੰ ਤਾਂ ਆਹ ਸੋਹਣੇ ਲੱਗੇ ਬਾਬਾ।
ਸੇਮ ਹੀ ਆ। ਰਾਜੇ ਫੋਟੋ ਭੇਜ ਕੇ ਮੇਰਾ ਭਰਾ ਦੇਖ ਲਾ ਕਿੱਥੇ ਗਿਆ।
ਭਾਜੀ ਆਹ ਸੋਹਣੇ ਲੱਗੇ।
ਆਹ ਵਧੀਆ ਨਾ।
ਹਾਂ ਦੱਸੇ ਮੈਂ ਦੱਸੋ ਮਾੜਾ ਛਿੰਦੇ ਬਾਈ।
ਪਰ ਮੈਂ ਕਹਿੰਦਾ ਵਾਇਆ ਸੇਮ ਆ ਇਹਨਾਂ ਦਾ, ਸਾਢੇ ਅੱਠ ਆ। ਹੈ ਜਿੰਦਰ, ਦੇਖੀ ਤਾਂ ਆ ਜੋੜਾ ਹਨਾ ਉਹਦੇ ਨਾਲੋਂ ਇਹ ਵਧੀਆ, ਨਾਲੇ ਵੱਖਰੇ ਫਿਰ ਡਿਫਰੈਂਟ ਆ।
ਆਹੋ ਚੌੜੀ ਆ।
ਇਹ ਪਿੰਡ 'ਚ ਹੈ ਵੀ ਹੈ ਨਹੀਂ ਆਪਣੇ।
ਹੂੰ,
ਕੱਸ ਲਵਾ ਹਾਂ ਜੀ
ਨਾਲੇ ਸੁੱਖਾ ਦੇਖ ਕੇ ਕਿਹਾ ਕਰੂਗਾ ਵੀ ਮੈਂ ਆਹ ਹੀ ਪਵਾ ਲੈਣਾ ਸੀ।
ਹਾਂ ਸੁੱਖੇ, ਦੂਈਆਂ ਲਾਉਣੇ ਨਾਟ ਆਪਾਂ।
ਲਾੜ। ਹਾਂ ਉਹ ਦੂਜੇ ਪਾਉਣੇ ਲਾੜ ਆਪਾਂ, ਉਹ ਡੱਬੇ 'ਚ ਵੱਢ ਕੇ
ਹਾਂ, ਮਾੜਾ ਦੱਸ
ਭਾਈ
ਰਾਜੇ, ਮਨ ਦੇਖ ਲਾ ਆਪਣਾ। ਹਾਂ, ਫੇਰ ਨਹੀਂ।
ਨਾ ਮੈਨੂੰ ਜਾ ਕੇ ਕਹੀਂ।
ਹਾਂ, ਮੁੜ ਕੇ ਤਿੰਨੀ ਚਾਰ ਹੀ ਸਾਲ ਹੀ ਪੈਣੇ ਆ, ਮੈਨੂੰ ਪਤਾ ਆ। ਹਾਂ, ਇਹ ਆਪਣਾ ਐਨ ਕਨਫਿਊਜ਼ ਨਾ ਹੋ, ਐ ਚੰਗੀ ਤਰ੍ਹਾਂ ਦੇਖ ਲਓ ਆਪਣਾ। ਕੀ ਮਾਰਨੀ ਆ?
ਬੇੜੀਆਂ
ਲੈ, ਉਹ ਗੇੜੀਆਂ ਵਾਲਾ ਨਹੀਂ ਮੁੰਡਾ ਹੈਗਾ, ਉਹ ਪੜ੍ਹਨ ਲਿਖਣ ਵਾਲਾ ਮੁੰਡਾ ਆ।
ਬਣਾ ਉਹ ਚੱਲਦਾ ਨਹੀਂ ਤਾਂ ਗੌਰਵ
ਮਾੜਾ ਜਿਹਾ ਪੁੱਛ ਲੈ ਇੱਕ ਵਾਰ ਘਰੇ ਵੀ,
ਇੱਕ ਨਾਲ ਤੋਂ ਖੜੇ ਨਾ।
ਕਨਫਿਊਜ਼ਨ ਨਾ ਹੋ, ਇੱਥੇ ਇਦਾਂ ਹੀ ਹੁੰਦੀ ਆ। ਮੁੜ ਕੇ ਜੋ ਘਰੇ ਜਾਣੀ ਦੇਖੀ ਤੂੰ ਕਹਿਣਾ ਕਿੰਨੀ ਵਧੀਆ ਬਣ ਗਈ। ਹੂੰ, ਲਓ ਜੀ, ਇਹ ਕੀਤੇ ਆ ਸਿਲੈਕਟ।
ਆਹੀ ਆਹੀ ਆ ਭਾਜੀ। ਰਾਜਾ ਦੇਖ ਲਓ
ਉਦਾਂ ਲੁੱਕ ਗੱਡੀ ਦੀ ਘੈਂਟ ਆਊਗੀ, ਪਰ ਇਹ ਬੈਕਟਲ ਦੇ ਨਾਲੋਂ ਆ ਨਾ ਥੋੜੇ ਚੌੜੇ ਲੱਗਦੇ ਮੈਨੂੰ, ਪਰ ਹੈਗੇ ਵਧੀਆ ਆ। ਉਹਦੇ ਨਾਲ ਚੌੜੇ ਜਾਣੀ ਕਿ ਟਾਇਰ ਥੋੜਾ ਜਿਹਾ ਖੁੱਲੂਗਾ, ਇਹ ਬਾਹਰ ਆ ਜਾਣੇ ਥੋੜੇ।
ਅੱਸੀ ਹਜ਼ਾਰ ਦੇ
ਰਾਜੇ ਰਬੜਾ ਕਿਤੇ ਮੋਰੇ ਵੀ ਪਾਉਣੀ ਆ ਜਾਂ ਪਿੱਛੇ ਹੀ? ਪਿੱਛੇ ਹੀ ਸਹੀ ਆ ਹਨਾ। ਸੁੱਖੇ ਕੁਝ ਸੁੱਖੇ ਕੁਝ ਕਹਿਣਾ ਚਾਹੁੰਦੇ ਆ?
ਮੈਂ ਕੈਲਕੂਲੇਟਰ ਕੱਢ ਕੇ ਖੜ ਗਿਆ। ਉਹ ਨਹੀਂ, ਮੈਂ ਹਿਸਾਬ ਲਾ ਲਿਆ ਸੱਤਰ ਕੁ ਦੇ ਨਾਲ ਪਹੁੰਚ ਜਾਣਾ।
ਕੁਝ ਨਹੀਂ ਹੁੰਦਾ, ਚਾਚਾ ਕਹਿੰਦਾ ਪਾਪੇ ਵਾਲਾ ਗੂਗਲ ਪੇ ਸੁੱਖੇ ਕੋਲ ਹੀ ਆ।
ਸੱਠ ਹਜ਼ਾਰ ਹੀ ਆ, ਕੋਈ ਆ
ਗੂਗਲ ਪੇ ਹੈਗਾ ਪਾਪੇ ਵਾਲਾ?
ਤੇ ਕੱਟ ਵੀ ਹੋਣੇ ਆ
ਹੈਗਾ
ਖੇਤ ਝੋਨੇ ਦਾ ਹੀ ਆ।
ਬਸ
ਪੰਦਰਾਂ ਦੇ ਕੱਟ ਵੀ ਹੋਣੇ ਉਹ।
ਹਾਂ, ਪੰਜਾਹ ਪੰਜਾਹ ਪਚਵੰਜਾ ਦੇ ਬਣੇ ਆ।
ਉਹੀ ਪੰਜਾਹ ਪੰਜਾਹ ਹਜ਼ਾਰ।
ਉਹ ਭਾਈ ਉਹਨਾਂ ਨੂੰ ਲੈਣਾ ਵਿੱਚ, ਭਾਈ ਦੇ ਦੇ ਆਪਣੇ ਆਪ।
ਆਹੋ ਸਹੀ ਆ,
ਏਦਾਂ ਹੀ ਬਣਾਓ ਚੱਲਣਾ ਦੱਸਿਆ, ਹੋਰ ਕਿੱਦਾਂ ਚੱਲਣਾ
ਸਹੀ ਆ।
ਭਾਈ? ਬਲੌਗਰ ਤਕੜਾ ਭਾਜੀ।
ਚਾਚਾ ਤੇਰਾ ਪੈ ਗਿਆ ਚੱਕਰੀ ਸੁੱਖੇ ਹੈਂ, ਚੁਰਾਸੀ ਦੇ ਚੱਕਰਾਂ 'ਚ।
ਪੈ ਗਿਆ ਪੈ ਗਿਆ। ਚਾਚੀ ਦਾ ਸਲਾਹ, ਚਾਚੀ ਦਾ ਸਲਾਹ ਕਰਦਾ।
ਹਾਂ ਫੇ ਮਾਮਾ ਉਹਨੇ ਸਹੁਰਿਆਂ ਨੂੰ ਵੀ ਲੈ ਕੇ ਜਾਣੀ ਆ।
ਲੈ ਕੇ ਜਾਣੀ, ਲੈ ਕੇ ਜਾਣੀ, ਬੇਪਰਵਾਹ ਪੈਣਾ।
ਹਾਂ ਹੁਣ ਤੇਰੇ ਬਾਪੂ ਨੇ ਤਾਂ ਲੈ ਜਾਣੀ ਕੱਲ ਨੂੰ।
ਦੇਖੋ ਟਾਇਰ, ਟਾਇਰ ਦੇਖੋ ਟਾਇਰ।
ਲਓ ਜੀ ਟਾਇਰ ਇਹਦੇ ਆਪਣੇ ਇਹ ਪੈਣਾ ਮੋਰੇ ਉਹਦੇ ਨਾਲ ਦਾ ਹੀ ਉਦਾਂ, ਪਰ ਫਰਕ ਆ ਥੋੜਾ ਜਿਹਾ।
ਇਹ ਦੱਸ ਇਹਦੇ ਨਾਲ ਦਾ, ਉਹਦੇ ਨਾਲ ਦਾ ਜਿਹੜਾ ਉਧਰ ਦੋ ਤਿੰਨ ਫਰਕ ਆ।
ਕਰੋ ਲੁੱਕ ਚੈੱਕ ਜੀ, ਵਧੀਆ ਲੱਗੂਗਾ ਮੇਰੇ ਹਿਸਾਬ
ਵਿਕਾਸ
ਯੋਕੋਹਾਮਾ ਦਾ
ਨਾਲ ਤਾਂ। ਬਾਕੀ ਦੇਖੀਏ ਕਿੰਨੇ ਸਾਲ ਦੀ ਹੈ ਇਹਦੀ?
ਰੋਡ ਜਿਹਾ ਵੀ ਰਬੜ ਸਾਰੀ ਹੁੰਦੀ ਜਿੱਦਾਂ।
ਇਹਦੀ ਗਾਰੰਟੀ ਕਿੰਨੇ ਸਾਲ ਦੀ?
ਪਤਾ ਨਹੀਂ ਇਹਦਾ ਭਾਜੀ ਆਪਣੇ ਕੋ ਕੱਪੜੇ ਮਾਰਨ ਵਾਲੇ ਲੱਗਦਾ ਮੈਨੂੰ ਤਾਂ।
ਅੱਛਾ ਬਾਬਾ ਘਾਟਾ ਕਰੀ ਜਾਂਦਾ ਹੁਣ
ਇਹ ਪ੍ਰਾਈਸ ਦਾ ਕੀ ਫਰਕ ਉਹਨਾਂ ਨਾਲ ਟਾਇਰਾਂ ਦਾ?
ਦੇ ਕੇ ਆਪਣਾ ਉਸਤਾਦ ਆ ਭਾਈ ਮੈਂ ਦੁਕਾਨਾਂ ਵਾਲਾ ਉਸਤਾਦ।
ਉਹ ਆ ਦੱਸੂਗਾ ਆਪ ਖਾਲਸਾ ਆ ਕੇ। ਪਰ ਅੱਜ ਦਾ ਥੋੜਾ ਮੋਟਾ ਹੀ ਹੋਣਾ ਫਰਕ, ਇਹ ਤਾਂ ਉਦਾਂ ਸੇਮ ਜਿਹੀ ਕੰਪਨੀ ਆ। ਕੁੰਮ ਪਰ ਕੁੰਮੋ ਵਧੀਆ ਮੈਂ ਕਹਿੰਦਾ।
ਆ ਗਿਆ
ਚੱਕ ਇੱਕ ਇਹ ਛੋਟੇ ਆ।
ਭਾਜੀ, ਆਹ ਪਾਉਣਾ ਜੇ ਪਾਉਣਾ ਤਾਂ
ਆ ਸੀਏਟ ਦਾ, ਹਾਂ ਸੀਏਟ ਦਾ ਵਧੀਆ ਲੱਗਦਾ। ਸੀਏਟ ਦਾ ਆ ਕਿ ਕਿਹੜੀ ਕੰਪਨੀ?
ਭਾਈ ਇਹਦੇ ਵਿੱਚ ਦੱਸ ਸਾਨੂੰ ਕਿੱਦਾਂ ਕੀ ਹਿਸਾਬ ਕਿਤਾਬ ਪਊਗਾ ਨਾ ਰੈਂਪ ਆ ਕੇ। ਇਹ ਇਹ ਇਸ ਇਹ ਪ੍ਰਾਈਸ ਦੱਸ ਭਾਜੀ ਨੂੰ।
ਸੀਐਟ ਦਾ ਹੈ ਨਹੀਂ ਸੀ, ਸੀਐਟ ਦਾ,
ਭਾਜੀ ਨੇ ਕਰਾ ਦੇਣਾ, ਭਾਈ ਨਾਲ ਗੱਲ ਕਰ।
ਹਾਂ ਕਰਾ ਦੇ ਭਾਜੀ, ਭਾਜੀ ਨਾ ਮਾੜਾ ਜਿਹਾ।
ਸੀਐਟ ਦਾ ਹੀ ਹੈ।
ਨਹੀਂ ਨਹੀਂ ਇਹ ਸਲੋਨ ਦਾ, ਉਹਦਾ ਕੰਪਨੀ ਚਾਈਨੀਜ਼ ਆ, ਪਰ ਵਧੀਆ ਗਾਰੰਟੀ ਆਉਂਦੀ ਇਹਦੀ।
ਸੀਐਟ ਦੀ ਨਹੀਂ ਗਾਰੰਟੀ ਕਿਤੇ।
ਸੀਏਟ ਦੀ ਵੀ ਆਉਂਦੀ ਆ।
ਉਸਤਾਦ ਨੂੰ ਫੜ ਕੇ ਲੱਗਾ, ਮੈਂ ਫੜਦਾ ਇਹਨਾਂ ਨੂੰ ਫੜ।
ਸੀਏਟ ਦੇ ਇਹਨਾਂ ਕੋ ਮੈਨੂੰ ਮੈਂ
ਜਾਂ ਤਾਂ ਗੁਰੂ ਨਾਲ ਭੇਜ ਦੋ। ਉਹਨਾਂ ਨੇ ਖੋਲ ਹੀ ਲੈ ਮੋਢੇ ਤੇ ਰੱਖ ਲੈਣੀ ਸੀ, ਮੈਂ ਮੋਹਰਲੇ ਟਾਇਰ ਹੀ ਨਾੜੀ ਬੋਲੀ ਫਿਰਦੇ ਆ।
ਕਿੱਦਾਂ। ਲਓ ਜੀ ਭਾਜੀ ਤੇ ਆ ਕੇ ਡੀਲ ਮੁੱਕ ਗਈ ਸਾਡੀ। ਇੱਥੇ ਆ ਕੇ ਗੱਲ ਖਤਮ ਹੋ ਜਾਂਦੀ ਸਾਡੀ। ਖਾਲਸਾ ਟਾਇਰ ਜਲੰਧਰ।
ਚਲੋ ਸਾਹਿਬ ਆਪਣਾ ਮਾਣ ਤਾਣ ਕਰ ਲੈਂਦਾ।
ਆ ਵੀ ਦਿਖਾ ਦੇ ਜਿਹੜੇ ਹੁਣ ਲੈ ਕੇ ਜਾਣੇ ਸਵਿਫਟ ਲਈ।
ਨਹੀਂ ਨਹੀਂ,
ਇਹ ਆਪਾਂ ਟਰੈਕਟਰ ਨੂੰ ਪਾਵਾਂਗੇ ਮੇਰੇ ਵਿਆਹ ਤੋਂ ਪਹਿਲਾਂ, ਟਰੈਕਟਰ ਨੂੰ ਪਾਉਣੇ ਆਪਾਂ ਮੂਹਰੇ।
ਹਾਂ ਇੱਕੋ ਇੱਕੋ ਹੀ ਲੈ ਕੇ ਜਾਣਾ ਹਲੇ, ਚਾਰ ਫੇਰ ਜਾਵਾਂਗੇ।
ਹਾਂ ਪ੍ਰੀ ਵੈਡਿੰਗ ਲਈ ਕਰ ਦੇਣਾ ਰੈਡੀ ਆਪਾਂ।
ਦੂਜਾ ਹੁਣ ਜੱਟ ਤੇ ਲਾਉਣਾ ਟਾਇਰ ਆਪਾਂ ਦੋ ਲੈ ਕੇ ਜਾਵਾਂਗੇ।
ਹੈਂ ਦੋ ਆਹੋ ਦੋ ਲੈ ਕੇ ਜਾਣੇ ਆਪਾਂ।
ਉਡੀਕਦੇ ਚਾਹ ਨਾ ਕਰਦੀ ਉਡੀਕਦੇ ਅਸੀਂ।
ਇੱਕ ਥਾਪੇ ਆਣਾ।
ਪਹਿਲਾਂ ਪਾਣੀ ਵੀ ਭਾਈ ਯਾਰ ਪਿਲਾ ਪਿਲਾ ਦਿੰਦਾ ਜੀ,
ਰੋਟਾ ਰੋਟਾ ਵੀ ਭਾਜੀ ਹੁਣ ਪਾ ਦਿਓ ਹੈ।
ਸਾਰਾ ਕੁਝ ਕਰਾ ਦੇਣਾ ਭਾਜੀ,
ਅਲਾਈਨਮੈਂਟ
ਸਾਰਾ ਕੁਝ ਹੋ ਜਾਣਾ।
ਸੈਂਟਰ ਰਹਿ ਗਿਆ ਭੈਣ ਚੋ ਆਪਣਾ ਸੈਂਟਰ।
ਸੈਂਟਰ ਰਹਿ ਗਿਆ ਲੁੱਕੇ ਦਾ ਜੀ।
ਕਰ ਮੈਡਮ ਨੂੰ ਫੋਨ।
ਮੈਡਮ ਨੂੰ ਕਰਦੇ ਹੋ, ਕਿਹੜੀ ਮੈਡਮ ਆ? ਕਿਹੜੀ ਮੈਡਮ ਨੂੰ ਫੋਨ ਕਰਨਾ ਆਪਾਂ? ਜੋਤੀ ਮੈਡਮ ਨੂੰ। ਲਓ ਜੀ ਚਾਹ ਆ ਗਈ ਆ ਤੇ ਅੱਧਾ ਕੰਮ ਆਪਣਾ ਹੋ ਗਿਆ ਆ। ਹਾਂਜੀ
ਜਿੱਥੇ ਸੁੱਖੇ ਦੀ ਆਈਡੀ ਮੈਂਸ਼ਨ ਕਰਦੀ, ਦੋ ਚਾਰ ਰਿਕਵੈਸਟਾਂ ਹੋਰ ਆ ਜੂਗੀਆਂ।
ਮੈਂ ਕਿਹਾ ਸੁੱਖੇ ਕਿਹੜੀ ਗੱਲ ਆ ਰਿਕਵੈਸਟਾਂ ਦੀ, ਆਪਾਂ ਮੀਂਹ ਪਾ ਦੇਵਾਂਗੇ।
ਲਓ ਜੀ, ਦੋ ਟਾਇਰ ਆਪਣੇ ਹੋ ਗਏ ਆ ਫਿੱਟ। ਤੇ ਕਰੋ ਚੈੱਕ ਲੁੱਕ ਗੱਡੀ ਦੀ, ਲੁੱਕ ਬਹੁਤ ਘੈਂਟ ਲੱਗ ਰਹੀ ਆ।
ਜਦੋਂ ਮੜੇ ਕੋਲ ਸੁੱਤੇ ਵਿਆਹ ਅਗਲੇ ਦਾ। ਮੈਂ ਮੈਂ ਇਹਨੂੰ ਕਿਹਾ, ਮੈਂ ਕੌਣ ਪੱਕੀ ਲੱਭ ਲੈ।
ਗੱਡੀ ਦੇ ਟਾਇਰ ਦੇਖ ਲਓ, ਪਾਉਣ ਆਏ ਅਸੀਂ ਇੱਕ, ਦੋ, ਤਿੰਨ, ਚਾਰ, ਪੰਜ, ਛੇ ਬੰਦੇ।
ਗੱਡੀਆਂ ਹੋ ਗਈਆਂ ਹੁਣ ਆਪਣੇ ਕੋਲ,
ਹਜੇ ਦੋ ਬੰਦੇ ਗੁੱਸੇ ਹੋਏ ਆ ਸਾਡੇ ਨਾਲ, ਕਹਿੰਦੇ ਸਾਨੂੰ ਨਹੀਂ ਲੈ ਕੇ ਗਏ। ਹੈਂ
ਗੱਡੀਆਂ ਹੋ ਗਈਆਂ ਤਿੰਨ ਚਾਰ ਜੱਥੇ ਔਰ ਰਸਤਾ ਕਰਾ
ਪੱਕੀ ਕੁੜੀ।
ਪੱਕੀ ਕੁੜੀ ਨਾਲ।
ਹਾਂ, ਖੱਬੀ ਸੀਟ ਤੇ ਬਹਿ ਕੇ ਕੀ ਕਵੇ?
ਸੁੱਖੇ ਹੌਲੀ ਚਲਾਓ,
ਨਹੀਂ, ਜਿੱਦਾਂ ਉਦਣ ਕਹਿੰਦਾ ਹਾਏ ਸੁੱਖ।
ਆਏ ਸੁੱਖ ਜੀ ਹੌਲੀ ਚੱਲੋ।
ਸਹੀ ਆ। ਲਓ ਜੀ, ਆ ਮੁੰਡੇ ਲਈ ਕੁੜੀ ਦੀ ਭਾਲਿਆ ਇੱਕ, ਕਹਿੰਦਾ ਪੀਆਰ ਕੁੜੀ ਹੋਵੇ ਕੈਨੇਡਾ ਦੀ। ਹਾਂ, ਦੋ ਸਵਿਫਟਾਂ ਖੜੀਆਂ, ਇੱਕ ਭਾਰਤ ਕੰਪੈਨ ਵੀ ਖੜੀ ਆ ਤਰਵੰਜਾ ਦਸ। ਹਾਂ, ਇੱਕ ਸੋਨਾਲੀਕਾ ਸੱਤ ਸੌ ਪੰਜਾਹ ਖੜਾ ਇੱਕ ਇੱਕ ਭਾਰਤ ਕੰਪੈਨ ਜਿਹਦੀ ਉਹਨੇ ਸਰਕਾਰ ਨੇ ਫੋਟੋ ਲਾਈ ਆ ਐਸ ਐਮ ਐਸ ਵਾਲੀ।
ਪੱਕੀ ਕੁੜੀ ਹੋਵੇ ਬਸ।
ਹਾਂ, ਅੱਗ ਨਹੀਂ ਲਾਉਣੀ ਵਾਲੀ।
ਅੱਗ ਨਹੀਂ ਲਾਉਣੀ ਤਾਂ ਉਹਨੂੰ ਪਹਿਲਾਂ ਆਪਾਂ ਲਾਈ ਸੀ।
ਹਾਂ, ਸਾਰਿਆਂ ਤੋਂ ਪਹਿਲਾਂ। ਤੇ ਦੂਆ ਜੌਂਡੀਆਂ ਨੂੰ ਮੋਹਰੇ ਟਾਇਰ ਪਾਉਣ ਦੀਆਂ ਸਲਾਹਾਂ ਚੱਲਦੀਆਂ ਹਜੇ ਹਜ਼ਾਰ ਨੰਬਰ।
ਉਹ ਆਪਾਂ ਹਜ਼ਾਰ ਨੰਬਰ ਬੈਲਟ ਏਦਾਂ ਦੀ ਹੋਣੀ ਚਾਰ ਸਾਲਾਂ ਬਾਅਦ
ਹਾਂ, ਬਸ ਦੋ ਹਜ਼ਾਰ ਛੱਬੀ ਚ ਕੰਮ ਹੋ ਜਵੇ ਬਸ, ਸਹੀ ਆ।
ਹੋ ਜਾਣਾ ਹੋਇਆ।
ਡੱਬਾ ਟਰੈਕਟਰ ਦੇ ਮੋਹਰੇ ਰੱਖੇ ਜਦੋਂ ਦਿਲ ਕਰਦਾ ਲਾ ਕੇ
ਹਾਂ, ਜੈਮ
ਉਹਰੇ ਪਵਾ ਕੇ ਲੈ ਕੇ ਆਉਣਾ ਇੱਥੋਂ, ਨਵੇਂ ਸ਼ਹਿਰ ਪੁੱਛ ਗਏ ਉਧਰ ਜਾਣੇ ਆ ਰੇਡੀਓ ਰੇਡੀਓ।
ਰੇਡੀਅਲ ਪਾਉਣੇ ਉਹਨੂੰ ਵੀ। ਹਾਂ,
ਦੱਸੋ ਮੈਨੂੰ ਕਿਹੜਾ ਕਹਿੰਦਾ ਚਾਰ ਬੰਦੇ ਬੰਦੇ
ਚੱਕ
ਸੱਤ ਹੋਏ ਗਏ,
ਹੈ।
ਛੇ ਬਿਠਾ ਲਤੇ
ਕਿੰਨੇ ਬਹਿ ਗਏ ਅੱਜ?
ਛੇ ਕੁ ਸੱਤ।
ਛੇ ਛੇ ਸੱਤ।
ਕਿੱਦਾਂ ਵੀਰੇ?
ਲਓ ਜੀ, ਟਾਇਰ ਪੈ ਗਏ ਆ। ਤੇ ਹੁਣ ਆਪਾਂ ਕਿੱਥੇ ਜਾਣਾ ਬਈ?
ਹੁਣ ਆਪਾਂ ਚਾਚੇ ਦਾ ਚਾਲੀ ਹਜ਼ਾਰ ਰੁਪਇਆ ਲਾਉਣ ਚੱਲੇ ਆ।
ਚਾਲੀ ਨਹੀਂ ਮਾਮਾ, ਸੱਠ ਸੱਤਰ ਤੇ ਗੱਲ ਮੁੱਕਣੀ ਅੱਜ।
ਸੱਤਰ ਅੱਸੀ ਦੀ ਗੱਲ ਕਰ।
ਚਾਚਾ ਕਿੱਦਾਂ ਠੀਕ ਆ?
ਹਾਂ,
ਸੈੱਟ ਆ
ਚਾਚਾ ਮਾਲਦਾ ਅੱਠ ਅੱਠ ਡੇਢ ਲੱਖ ਰੁਪਈਆ ਦੱਥੀ ਪਾ ਕੇ ਆਇਆ ਜੇਬ ਚ ਅੱਜ। ਅੱਜ ਗੱਲ ਨਹੀਂ ਕਰਨੀ ਸੁੱਖੇ।
ਨਾ? ਹਾਂ ਸਹੀ ਗੱਲ ਆ, ਮੇਰੇ ਵਾਲੇ ਵੀ ਇੱਥੋਂ ਹੀ ਲੈ ਲੈਣੇ ਆਪਾਂ।
ਬਾਕੀ ਭਾਪੇ ਵਾਲਾ ਏਟੀਐਮ ਤੇਰੇ ਕੋਲ ਆ।
ਜਾ ਭਰਾਵਾ।
ਆਹੋ, ਉਹ ਪੱਕਾ ਚੱਲੂਗਾ, ਉਹ ਚੱਲੂਗਾ।
ਸਿੰਧੇ ਕਿੱਦਾਂ ਕਾਇਮ ਆ?
ਬਸ ਐਨ ਓਕੇ। ਕਿਵੇਂ ਨਹੀਂ ਭਾਜੀ, ਮਾਲ ਹੁੰਦਾ ਕੀ ਆ?
ਮਾਲ ਖੜਿਆ
ਕੁੜੀ ਬੋਲਦੀ ਕਹਿੰਦੇ ਉਹ ਲੈ ਕੇ ਜਾਣੀ ਨਾਲ।
ਆਵਾਜ਼ ਬੰਦਿਆਂ ਦੀ ਵਧੀਆ ਨਹੀਂ ਆਵੇ।
ਲਓ ਜੀ, ਆ ਗਏ ਆਪਾਂ ਕਾਕੂ ਭਾਜੀ ਕੋਲ, ਕਾਰ ਪਲੈਨਟ।
ਹਾਂ।
ਗੱਡੀ ਲੈਣ ਤੋਂ ਬਾਅਦ ਪਹਿਲਾਂ ਖਾਲਸਾ ਟਾਇਰ, ਫੇਰ ਆਪਾਂ ਆਉਣਾ ਹੁੰਦਾ ਕਾਰ ਪਲੈਨਟ। ਅੱਜ ਭਾਜੀ ਹੁਣਾਂ ਕੋ ਵੀ ਆਪਾਂ ਮੈਨੂੰ ਮੈਂ ਤਾਂ ਛੇਵੀਂ ਸੱਤਵੀਂ ਗੱਡੀ ਲੈਣ ਆਏ ਆ।
ਸਲਾਂਸਰ ਲਾਉਣਾ ਮਗਰ।
ਤੇ ਹੁਣ ਬੰਦੇ ਕਰ ਰਹੇ ਆ ਮੈਟ ਤੇ ਸੀਟ ਕਵਰ ਸਿਲੈਕਟ, ਤੇ ਦੇਖੀਏ ਹੁਣ ਕਿਹੜੇ ਪਸੰਦ ਆਉਂਦੇ। ਤੇ ਬਾਕੀ ਤੁਹਾਨੂੰ ਅਸੀਂ ਗੱਡੀ ਦੀ ਲੁੱਕ ਚੈੱਕ ਕਰਾਉਂਦੇ ਆ। ਇੱਕ ਗੱਡੀ ਆਪਣੀ ਸਵਿਫਟ ਆ ਜਿਹੜੀ, ਉਹ ਰੈਡੀ ਹੋ ਗਈ ਆ, ਤੇ ਉਹਦੀ ਲੁੱਕ ਚੈੱਕ ਕਰਾਉਂਦੇ ਆ, ਫਿਰ ਉਹਦੇ ਵਾਲਾ ਸੇਮ ਕੁਛ ਇਹਦੇ ਵਿੱਚ ਕਰਾਂਗੇ ਆਪਾਂ। ਚਾਚਾ ਕੀ ਕਹਿੰਦਾ? ਨਹੀਂ ਆ, ਉਹ ਭਾਜੀ ਸਮਝ ਗਿਆ, ਚੱਲ ਸਮਝਣਾ ਚਾਹੀਦਾ ਆ। ਸੁਖੇ ਆਇਆ, ਤੇਰੇ ਵਾਲੀ ਗੱਡੀ ਚੈੱਕ ਕਰਾਈਏ ਆਪਾਂ।
ਲਓ ਜੀ, ਸੁੱਖੇ ਵਾਲੀ ਗੱਡੀ ਆਪਾਂ ਚੈੱਕ ਕਰ ਲੈਂਦੇ ਆ ਤੇ ਸੇਮ ਹੀ ਉਦਾਂ ਹੋਣਾ ਦੂਈ ਸੁੱਖੇ ਦੇ ਚਾਚੇ ਵਾਲੀ ਗੱਡੀ 'ਚ ਵੀ।
ਇਹ ਵੀ ਦੱਸਿਆ
ਇਹ ਆਪਾਂ ਥੱਲੇ ਪ੍ਰੋਜੈਕਟਰ ਪਾਤੇ, ਇਹ ਪ੍ਰੋਜੈਕਟਰ ਪਾਏ ਆਪਾਂ ਥੱਲੇ, ਪ੍ਰੋਜੈਕਟਰ ਵੀ ਵਧੀਆ ਪਾਏ ਆਪਾਂ।
ਸਾਰੇ ਭਾਈ ਪ੍ਰੋਜੈਕਟਰ ਚੇਂਜ ਕਰਾਤੇ,
ਵਿੱਚ ਲਾਈਟਾਂ ਚਲੋ ਉਹ ਤਾਂ ਨਾਰਮਲ ਆ, ਤੇ ਵਿੱਚ ਆਪਣੇ ਸੀਟ ਕਵਰ ਆ, ਮੈਟ ਆ ਤੇ ਡਾਇਮੰਡ ਪਲੇਅਰ ਲਾਇਆ ਆਪਾਂ ਇਹਨੂੰ।
ਸੀਟ ਕਵਰ, ਮੈਟ ਆਹ ਲਵਾਤੀ,
ਤੇ ਸੀਟ ਕਵਰ ਬਹੁਤ ਘੈਂਟ ਲੱਗਦੇ ਸੁੱਖੇ, ਸੀਟ ਕਵਰ ਐਂਡ ਭਾਜੀ ਉਹਨਾਂ ਦਾ ਕੰਮ ਤਾਂ ਉਦਾਂ ਮੈਂ ਦੇਖਿਆ ਬਹੁਤ ਘੈਂਟ ਆ, ਬਹੁਤ ਘੈਂਟ ਕੰਮ ਆ।
ਤਸੱਲੀ ਕਰਾਤੀ ਪੂਰੀ ਬਾਬਾ, ਐਂਡ ਕਰਾਤਾ, ਬਹੁਤ ਘੈਂਟ ਆ, ਤਸੱਲੀ ਕਰਾਉਂਦੇ ਪੂਰੀ।
ਬਾਕੀ ਦੇਖ ਲੈ ਜੀ ਪੀ ਐਸ ਲਾਉਣਾ ਇਹ ਚ,
ਇਹ ਰਹਿਣ ਦੇ, ਮੈਂ ਕਿਹੜਾ ਗੁਆਚਣ ਲੱਗਾ।
ਚਾਰ ਰਹਿਣ ਦਿੰਦੇ, ਕੁਛ ਨਹੀਂ ਹੁੰਦਾ। ਤੇ ਬਾਕੀ ਕਰੋ ਚੈੱਕ ਲੁੱਕ ਗੱਡੀ ਦੀ, ਸੀਟ ਕਵਰ ਵਗੈਰਾ, ਮੈਟਿੰਗ ਕਰਾਈ ਆ ਥੱਲੇ ਜੀ।
ਹਾਂਜੀ ਹਾਂਜੀ
ਡਿੱਗ ਜਾ, ਡਿੱਗ ਜਾ।
ਗੱਡੀ ਦੇ ਡਿੱਗੀ ਚੱਕ ਇਦਾਂ ਕਹੋ, ਕੀ ਨਹੀਂ ਪਤਾ ਸੀ ਤੈਨੂੰ?
ਕੀ ਬੱਬੂ ਮਾਨ ਵਿਆਹਿਆ ਨੀਗਾ,
ਉਹ ਭੈਣ ਦੀ ਆ ਵਿਆਹ।
ਬੱਬੂ ਦਾ ਵਿਆਹ ਆ।
ਹਾਂ ਚੱਲ ਬੱਬੂ ਮਾਨ ਨੂੰ ਫੇਰ ਕਰਾਵਾਂਗੇ।
ਸੁੱਖੇ ਦਾ ਤਾਂ ਦਿਲ ਟੁੱਟ ਗਿਆ।
ਸੁੱਖੇ ਦਿਲ ਟੁੱਟ ਗਿਆ, ਪਸੰਦ ਬਹੁਤ ਸੀ।
ਦਿਲ ਟੁੱਟ ਗਿਆ। ਸਕਰੀਨ ਪਸੰਦ ਬਾਈ
ਲਓ ਜੀ ਚਲੋ ਮੁੱਦੇ ਤੇ ਆਉਂਦੇ ਆ ਆਪਾਂ।
ਆ ਸਕਰੀਨ ਆਪਾਂ ਆਈ ਟੈਨ ਚ ਲਾ ਲੈਣੇ ਜੌਂਡੀਅਰ ਤੇ ਜਾਂ ਆਈ ਟੈਨ ਤੇ ਲਾ ਲੈਣੀ ਵੀਰੇ,
ਤੇ ਇਹ ਸਕਰੀਨ ਆਪਾਂ ਜੌਂਡੀਅਰ ਤੇ ਲਾਉਣੀ ਆ ਤਰਵੰਜਾ ਦਸ ਤੇ, ਹਾਂ ਜਾਂ ਆਈ ਟੈਨ ਚ ਲਾ ਦੇਣੀ ਆਪਾਂ।
ਪਿੰਡ 'ਚ ਦਹਿਸ਼ਤ ਦਾ ਮਾਹੌਲ ਰੱਖਣਾ।
ਤੇ ਹਾਂ ਪੂਰਾ ਐਨ ਕੰਮ ਰੱਖਣਾ ਚੱਕ ਕੇ।
ਪੂਰਾ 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 ਚੱਕ ਕੇ।
ਤੇ ਆਹ ਦੇਖੋ ਜੀ, ਆਪਾਂ J B L ਦਾ ਤੇਰਾਂ ਸੌ ਵੂਫਰ ਲਾਇਆ ਇਹਨੂੰ ਤੇ ਐਂਪ ਲਾਇਆ ਆ, ਸਿਸਟਮ ਵੀ ਲਾਤਾ ਆਪਾਂ, ਐਵੇਂ ਕਹਿ ਦਈਏ।
ਸਕਰੀਨ ਦੇਖੋ ਵੀਰੇ ਚੱਲਦੀ ਸੋਹਣੀ ਲੱਗਦੀ
ਸਕਰੀਨ ਦੇਖੋ ਚੱਲਦੀ ਤੇ ਡਾਇਮੰਡ ਪਲੇਅਰ ਲਾਇਆ ਆਪਾਂ, ਬਹੁਤ ਘੈਂਟ ਲੁੱਕ ਦਿੰਦਾ ਗੱਡੀ ਨੂੰ ਇਹ।
ਮਾਰ ਜੂਮ ਵਿੱਚ ਨੂੰ
ਬਾਕੀ ਸੁੱਖ ਐਮਬੀਐਟ ਲਾਈਟਾਂ ਦੇ ਉਹ ਤਾਂ ਚੱਲ ਕੋਈ ਨਾ ਆਪਾਂ ਫੇਰ ਲਵਾ ਲਵਾਂਗੇ, ਪਾਪੇ ਦਾ ਠੇਕਾ ਆਏ ਤੇ।
ਆ ਜਿਹੜੇ ਗਾਇ ਦੇ ਤਸੱਲੀ ਹੋਰ ਕਰਾ ਲੈਣੀ ਆਪਾਂ।
ਹਾਂ ਬਸ, ਹਾਂ ਉਹ ਮੇਨ ਆ ਜੀ, ਉਹ ਟਾਈਟਲ ਆਪਾਂ ਰੱਖਾਂਗੇ ਕਿ ਪੀ ਆਰ ਕਿ ਕੰਟਰੀ ਕਿਹੜੀ
ਬਸ ਹੁਣ ਆਪਾਂ ਨੂੰ ਉਡੀਕ ਹੈ ਚੂੜੇ ਵਾਲੇ ਦੀ, ਉਹ ਆ ਕੇ ਕਵੇ ਕਿ ਸੌ ਪਾਣੀ ਆ ਜਿਹੜੀ ਮਰਜ਼ੀ।
ਕੰਟਰੀ ਕੀ ਕੰਟਰੀ ਕਿਆ ਕੰਟਰੀ ਹੋ ਹੋ ਜਾਂਦਾ ਕੀ ਯਾਰ।
ਜਿਹੜੀ ਮਰਜੀ ਕੰਟਰੀ, ਉਹ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ ਹੋ ਜਾਂਦਾ।
ਆ ਜਾ ਸੇਵਕ ਮਾੜਾ ਵੀਰੇ।
ਤੇ ਆਹ ਦੇਖੋ ਜੀ ਗੱਡੀ ਦੀ ਲੁੱਕ ਚੈੱਕ ਕਰੋ। ਤੇ ਤੇ ਆਪਣੀ ਦੂਜੀ ਚਾਚਾ ਜੀ ਵਾਲੀ ਗੱਡੀ ਨੂੰ ਵੀ ਲੱਗ ਗਿਆ।
ਹਾਂ ਚਾਚਾ ਜੀ ਵੀ ਲੱਗ ਗਏ, ਉਹ ਚਾਚਾ ਕਹਿੰਦਾ ਖੁੱਲੀ ਆ।
ਹਾਂ ਚਾਚਾ ਗੱਡੀ ਖੁੱਲੀ ਆ, ਗਲਤ ਨਾ ਸਮਝੋ ਜੀ, ਗੱਡੀ ਖੁੱਲੀ ਆ, ਕਰੋ ਚੈੱਕ ਜੀ। ਤੇ ਆਪਾਂ ਫ੍ਰੀ ਹੋ ਜਾਵਾਂਗੇ ਮੇਰਾ ਖਿਆਲ ਘੰਟੇ ਕੁ ਤੱਕ, ਜਦ ਤੱਕ ਫੇਰ ਸੁੱਖੇ ਜਿੱਦਾਂ ਨਿੱਕ ਵਹੀਕਲ ਦੀ ਕੌਫੀ ਇਹ ਪੀਣ ਨੂੰ ਦਿਲ ਕਰਦਾ,
ਹੋ ਜਾਣਾ ਹੋ ਜਾਣਾ ਵੀਰੇ, ਚੱਲ ਚੱਲਦੇ ਵੀਰੇ ਆਪਾਂ ਕੱਢਣ ਲੱਗੇ ਗੱਡੀ ਬਸ
ਨਿੱਕ
ਬਸ ਨਿੱਕ ਵਹੀਕਲ ਉਹੀ ਪੀਣੀ ਆ ਆਪਾਂ, ਐਮ ਬੀ ਡੀ।
ਇੱਕ ਐਮਬੀਡੀ ਐਮਬੀਡੀ ਬੇਸ ਹੁੰਦਾ ਇੱਕ ਇੱਕ ਐਮਬੀਡੀ।
ਹਾਂ ਇੱਕ ਐਮ ਬੀ ਡੀ, ਚਲੋ ਉਹ ਚਲੋ ਉਹ ਬਾਅਦ ਦੀ ਗੱਲ।
ਉਹ ਨਵਾਂ ਕਾਰੋਬਾਰ ਹੈ ਜਿਹੜਾ।
ਹਾਂ ਪਹਿਲਾਂ ਆਪਾਂ ਦੂਆ ਕਰ ਕਰ ਰਹੇ ਹਾਂ।
ਜੈਸੇ ਤੇਰੇ ਵਾਲੀ ਨਾਲੋਂ ਸਕਰੀਨ ਵਧੀਆ ਚੱਲਦੀ ਆ।
ਹਾਂ ਸਕਰੀਨ ਵਧੀਆ ਚੱਲਦੀ, ਪਤਾ ਕੀ ਚੱਕਰ ਆ, ਉਹ ਵੀ ਇਦਾਂ ਹੀ ਸੀ, ਉਹਦੇ 'ਚ ਜਦੋਂ ਆਪਾਂ ਸਿਮ ਨਹੀਂ ਪਾਉਂਦੇ ਫੇਰ ਵਧੀਆ ਚੱਲਦੀ ਆ। ਆਹ ਦੇਖ
ਉਹ ਇਹਦਾ ਕੋਈ ਹੁਣ ਸੈਟਿੰਗ ਚੋਂ ਕਰਨ ਵਾਲਾ ਮੈਨੂੰ ਲੱਗਦਾ।
ਆਹ ਦੇਖ ਇੱਧਰ ਆ।
ਹੈਂ, ਸੈਟਿੰਗ ਕਰਨੀ ਪੈਣੀ ਭਾਜੀ ਇਹਦੀ, ਚੱਲਦੀ ਨਹੀਂ।
ਹਾਂ, ਚੱਲਦੀ ਨਹੀਂ ਆਦੇ।
ਇਹਦਾ ਹੌਟਸਪੌਟ ਨਾ ਦੇਖ ਲਓ ਕਨੈਕਟ ਕਰਕੇ।
ਹੌਟਸਪੌਟ ਤਾਂ ਚੱਲਦਾ ਆ।
ਠੀਕ ਹੈ ਜੀ। ਲਓ ਜੀ ਕਰੋ ਲੁੱਕ ਚੈੱਕ ਗੱਡੀ ਦੀ। ਤੇ ਇਹਨੂੰ ਆਪਾਂ ਡੰਪਿੰਗ ਨਹੀਂ ਕਰਾਈ ਜੀ, ਡੰਪਿੰਗ ਦਾ ਵੀ ਉੱਦਾਂ ਹੋ ਜਾਂਦੀ, ਚਲੋ ਕੋਈ ਨਾ, ਉਹ ਪਾਪੇ ਦਾ ਠੇਕਾ ਆਏ ਤੇ ਕਰਾ ਲਵਾਂਗੇ। ਤੇ ਬਾਕੀ ਤੁਹਾਨੂੰ ਦੂਈ ਗੱਡੀ ਵੀ ਦਿਖਾਉਂਦੇ ਆ ਰੈਡੀ ਕਰਕੇ। ਤੇ ਹੁਣ ਭੁੱਖ ਜੇ ਬਹੁਤ ਲੱਗੀ ਸਾਨੂੰ, ਹਾਫ ਕੰਮ ਹੋ ਗਿਆ ਆਪਣਾ, ਤੇ ਹੁਣ ਭੁੱਖ ਜੇ ਲੱਗੀ ਸੀਗੀ।
ਲਓ ਜੀ ਆਪ ਰਹਿ ਗਿਆ।
ਸੁੱਖੇ ਕੀ ਕਰਨਾ ਮਾਮਾ?
ਚੱਲਦੇ ਵੀਰੇ ਜਿੱਥੇ ਜਿੱਥੇ ਕਹੇਂਗੇ ਉੱਥੇ
ਨਿੱਕ ਵੇਕਰ
ਨਿੱਕ ਵੇਕਰ ਸ਼ੇਕ ਕਿਹੜਾ ਪੀਣਾ?
ਖੜਾ ਚੱਲਦੇ ਚੱਲਦੇ ਵੀਰੇ ਜਿੱਥੇ ਕਹੇ।
ਰੈੱਡ ਵੈਲਵਟ ਸੰਘੇੜੇ ਦੀ ਪਸੰਦ,
ਹਾਂ ਵਾਹ ਉਹ ਤੇਰੇ, ਹਾਂ ਛਾ ਗਿਆ।
ਸੰਘੇੜੇ ਦੀ ਪਸੰਦ। ਬੰਦੇ ਆਪਣੇ ਤਿੰਨ ਚਾਰ ਮਿਸ ਕਰਦੇ ਆ,
ਹਾਂ ਤਿੰਨ ਚਾਰ ਉਹ ਬੰਦੇ ਸਾਡੇ ਗੁੱਸੇ ਹੋਏ ਆ ਸਾਡੇ ਨਾਲ ਕਿ
ਰੁੱਸ ਗਏ ਸਵੇਰ ਦੇ।
ਕਈਆਂ ਦੇ ਟੁੱਟੇ ਆ ਹੱਡ।
ਚਲੋ ਮਜਬੂਰੀ ਸੀਗੀ ਸਾਡੀ, ਉਹ ਵੀ ਉਹ ਵੀ ਚਲੋ ਕੋਈ ਨਾ, ਆਪਣੇ ਭਰਾ ਹੀ ਆ, ਯਾਦ ਰੱਖਣਗੇ।
ਦੋ ਕਤਾਲੇ ਨਵੇਂ ਨਵੇਂ ਛਡਾਏ ਆ ਕਿਸੇ ਪਾਸਿਓਂ।
ਹਾਂ ਇੱਕ ਬੰਦਾ ਆਪਣਾ ਸਹੀ ਆ, ਉਹਦਾ ਫੋਨ ਵੀ ਆਉਂਦਾ ਸੀ।
ਆ ਸਾਡੇ ਪਿੰਡ ਦੇ ਲੰਬੜ ਆ।
ਹਾਂ ਇਹ ਆਪ ਲਓ ਜੀ,
ਗਿਆ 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 ਬੰਦਾ ਪਹਿਲਾਂ ਕਹਿੰਦਾ ਤੁਹਾਨੂੰ ਨਿੱਕ ਬੇਕਰ ਲੈ ਕੇ ਜਾਣਾ, ਫੇਰ ਸਾਬੇ,
ਬੰਦਾ ਬੰਦਾ ਪਹਿਲਾਂ ਨਿੱਕ ਬੇਕਰ, ਫੇਰ ਸਾਬੇ, ਫਿਰ ਸਟਾਰਬਕ, ਤੇ ਫੇਰ ਹੁਣ ਕਹਿੰਦਾ ਸ਼ਕਰਗੰਦੀ ਦੇ।
ਹੁਣ ਆ ਗਿਆ ਸ਼ਕਰਗੰਦੀ। ਜਾਂਦੇ ਹੋਏ ਰਾਹ 'ਚ ਕਿਹਦੇ? ਰਾਜੂ ਦੇ ਕੁਲਚੇ।
ਹਾਂ ਰਾਜੂ ਦੇ ਕੋਲ ਤੇ ਇਹੀ ਕੰਮ ਹੋਣਾ ਅੱਜ ਲੱਗਦਾ।
ਆ ਸਾਡੀ ਕਦਰ ਪਾਈ ਇਹਨਾਂ ਨੇ।
ਹੂੰ ਚਲੋ ਕੋਈ ਨਾ, ਬਾਕੀ ਬੰਦੇ ਵੀ ਆ ਗਏ ਜੀ।
ਆ ਦੇ ਆ ਬਾਕੀ ਆ ਦੇ ਅੱਧੇ ਓਨਰ
ਮੈਕਡੀ ਤੋਂ ਆਉਂਦੇ ਆਉਂਦੇ ਸ਼ਕਰਗੰਦੀ ਤੇ ਆ ਗਏ।
ਸ਼ਕਰਗੰਦੀ ਤੇ ਆ ਗਏ ਆ ਜੀ।
ਆ ਮੈਕਡੀ ਕਹਿ ਕੇ ਹਲੇ।
ਮੈਕਡੀ ਚੱਲ ਠੀਕ। ਨਹੀਂ ਆਪਾਂ ਜਾਣਾ ਨਿੱਕ ਬੇਕਰ। ਹਾਂ ਉਤੋਂ ਬਿਨਾ ਰੈੱਡ ਵੈਲਵਟ ਸ਼ੇਕ ਹਨਾ ਚਾਚਾ ਜੀ?
ਹੂੰ
ਹਾਂ ਨਿੱਕ ਬੇਕਰ ਜਾਣਾ ਹਨਾ ਆਪਾਂ?
ਬਸ ਹਾਂ ਜਾਂ ਇੱਧਰ ਲਾ ਦਿਆ ਕਰਿਓ।
ਹਾਂ ਬਸ ਬਸ ਨਿੱਕ ਬੇਕਰ। ਲਓ ਜੀ ਕੱਲ ਤੇ
ਬੰਦੇ ਚਾਰ ਤਾਂ ਆ ਖੜੇ ਆ, ਦੋ ਅੰਦਰ ਚਲ ਗਏ।
ਦੋ ਅੰਦਰ ਆ।
ਸ਼ਕਰਗੰਜੀ ਖਾਓਗੇ ਸਾਰੇ ਮਿਲ ਕੇ ਜਾਂ ਮਿਕਸ ਕਰਕੇ?
ਸ਼ਕਰਗੰਦੀ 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 ਕਾਉਸ ਲੈਣੇ ਆ।
ਸ਼ਕਰਗੰਦੀ ਸ਼ਕਰਗੰਦੀ। ਕੇਲੇ ਦਾ ਕਹਿੰਦੇ ਘਰੇ ਹੀ ਉਹ ਪਿਆ।
ਕੇਲੇ ਦਾ ਕੱਲ ਸੁੱਖੇ ਹੁਣੀ ਬਲਤਾਏ ਉਦਾਂ ਵੀ ਆ ਕੱਲ ਦੇ ਬਹੁਤ ਪਏ ਕਰੇ।
ਇਹਨਾਂ ਦੇ ਬਹੁਤ ਬੱਚੇ ਪਏ ਆ।
ਨਹੀਂ ਯਾਰ ਟੁੱਟੇ ਹੁੰਦੇ ਫੇਰ ਕਾਹਦਾ ਸੀ।
ਦਸ ਦੁਕਾਨ ਆ ਦੇ
ਉਹ ਹੈ ਨਹੀਂ ਵੇਖੋ, ਉਹ ਮੇਰੇ ਕੋ ਟੁੱਟੇ ਹੈ ਨਹੀਂ।
ਇੱਥੋਂ ਤੇ ਆਣੇ ਨੂੰ ਉਹ ਕਹਿੰਦੀ ਗੋ ਗੋ,
ਉਹ ਮੇਰੇ ਕੋ ਦੋ ਹਜ਼ਾਰ ਦੇ ਆ, ਮੇਰੇ ਕੋ ਦੋ ਹਜ਼ਾਰ ਦੇ ਆ ਯਾਰ। ਉਹ ਸੁੱਕੇ ਹੈਗੇ ਕਿਸੇ ਕੋ ਦੇ ਦੋ ਯਾਰ।
ਇਹ ਭਾਈ ਹੈ ਹੀ ਨਹੀਂ ਟੁੱਟੇ।
ਬਾਬਾ ਟੁੱਟਾ ਹੈ ਨਹੀਂ
ਹੈ ਨਹੀਂ ਟੁੱਟੇ। ਉਹ ਮੇਰੇ ਕੋ ਐ ਨਹੀਂ ਵੱਜੇ ਆ ਯਾਰ, ਦੋ ਹਜ਼ਾਰ ਦੇ ਆ। ਮੈਂ ਨਾ ਦੋ ਹਜ਼ਾਰ ਦੇ ਦੇ ਸੁਨੱਖੀ ਵਾ
ਗੱਡੀ ਲੈ ਕੇ ਨੰਗ ਹੋ ਗਏ।
ਪੈਸੇ ਸੀਗਾ ਦੇ ਦੇਣੇ ਸੀ, ਹੈ ਨਹੀਂ ਕੁੜੀਏ ਯਾਰ।
ਉਹ ਸੁੱਖੀ ਦੀ ਬਣਾ ਬਣਾ
ਪਿਆਰਾ ਵੀ ਹੈਗਾ, ਦੇਖ ਤਾਂ ਬੜੂਏ ਯਾਰ।
ਸਾਡੇ ਇਹਨਾਂ ਨੇ ਰੌਲਾ ਪਾਈ ਜਾਣਾ ਇੱਥੇ ਇਹਨੂੰ ਤੇ ਦੂਜੇ ਦੋ ਹੋਰ ਆ ਜਾਣੀਆਂ।
ਪੰਜ ਸੌ ਦੇ ਹੀ ਆ ਯਾਰ। ਉਹ ਹੈਗੇ ਹੈਗੇ, ਉਹ ਗੱਲ ਬਣ ਗਈ
ਬਣ ਗਈ।
ਤੇਰੇ ਕਰਮਾਂ ਦੀ ਹੜੀ ਲਾ ਦੇ।
ਚੀਚਾ ਹੀ ਨਹੀਂ ਸੂਤ ਆਉਂਦਾ ਉੱਤੋਂ।
ਚੱਕੀ ਸਵੈਟ।
ਸਹੀ ਹੈ।
ਉਹ ਲੈ ਹੋਰ ਆ ਗਿਆ ਜੱਸਿਆ, ਹੋਰ ਆ ਗਿਆ।
ਹੈਂ ਬਸ ਹੁਣ ਨਹੀਂ, ਹੁਣ ਨਹੀਂ ਭਰਾਵਾ, ਇੱਕ ਵਾਰ ਹੀ ਹੁੰਦਾ।
ਆਉਣੇ ਆ ਹੁਣ ਜਿੰਨੇ ਮਰਜ਼ੀ ਲਈ ਜਾ।
ਮੈਂ ਘਰੇ ਕੱਲ ਕੱਢ ਦੇਣਾ ਜੱਸੇ ਨੇ।
ਉਹ ਨਹੀਂ ਜੰਟਾਂ ਲੱਗੇ ਕਿੱਥੇ।
ਸਿੱਧੇ ਜਾਣਾ ਮੈਂ ਜਾਣਾ ਸਿੱਧੇ ਕਿਤੇ ਤਾਂ ਮੇਰੇ ਘਰ ਘਰ ਬੰਦੇ ਹੀ ਲਾ ਦੇ ਮੈਨੂੰ।
ਹਾਂ ਕੱਢ। ਹਾਂ ਆਪਾਂ ਮਾਡਲ ਟਾਊਨ ਚ ਜਾਣਾ ਦੁਬਾਰਾ।
ਇਹ ਬੈਕ ਮੋੜਾ
ਇਹਦਾ ਬਾਬਾ ਫੇਰ ਉੱਥੇ ਹੀ ਆ ਮੈਕੜੀ ਜਿਹੜਾ ਇਹ ਦਿਖਾਲਦਾ ਜਿੱਥੋਂ ਆਈ ਆ।
ਨਹੀਂ ਨਹੀਂ ਕਿੱਥੇ? ਤੂੰ ਮਾਮਾ ਕੀ ਕਿਹਾ ਸੀ ਮੈਨੂੰ? ਮਾਡਲ ਟਾਊਨ ਵਾਲੇ ਜਾਣਾ।
ਖੁੱਲਾ ਆ ਇੱਥੇ, ਤੂੰ ਇਹਨੂੰ ਬੰਦ ਕਰ ਯਾਰ।
ਕਿਉਂ ਬੰਦ ਕਰਾਂ ਯਾਰ?
ਨਹੀਂ ਨਹੀਂ, ਇਹ ਬੰਦ ਵਧੀਆ ਆਂਦਾ।
ਉਹਦੇ ਮੇਰਾ ਜੱਸਾ ਬਲੌਗ ਦੇ ਚੱਕਰ 'ਚ ਘਮਾਈ ਜਾਂਦਾ
ਹੈਂ ਨਹੀਂ
ਆਹੋ, ਇਹਨੇ
ਉਧਰ ਉਧਰ।
ਨਹੀਂ ਨਹੀਂ ਭਰਾਵਾ ਨਾ ਹੁਣ ਮੈਂ ਤਾਂ ਲਾਇਆ।
ਬਲੌਗ 'ਚ ਮਾਡਲ ਟਾਊਨ ਦਿਖਾ ਲੈਣਾ ਸੀ, ਤਾਂ ਲੈ ਕੇ ਆਇਆ।
ਉਹ ਭੈਣ ਦੀ ਆ ਗਿਆ।
ਐਵੇਂ ਹੁਣ ਉਹ ਨਹੀਂ ਹੋਣੀ ਭਾਜੀ।
ਹੋ ਗਈ ਇੰਜੋਏ।
ਲੋ ਜੀ, ਮਾਡਲ ਟਾਊਨ ਦੀ ਵੱਜ ਗਈ ਆ ਗੇੜੀ। ਸੁੱਖੇ, ਪਬਲਿਕ ਰਿਐਕਸ਼ਨ ਕੀ ਆ ਓਏ?
ਬਹੁਤ ਸੋਹਣਾ ਸੋਹਣਾ
ਹੂੰ
ਸੋਹਣਾ ਸੋਹਣਾ।
ਸੋਹਣਾ ਸੋਹਣਾ।
ਸੋਹਣਾ ਸੋਹਣਾ।
ਚੱਲ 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 ਚੱਲ।
ਉਹ ਤਾਂ ਘੁਮਾਤੀ ਗੱਡੀ, ਕਬੂਤਰ ਮਾਰ ਲੱਗਾ।
ਕਬੂਤਰ ਦੇ ਦਿੱਤਾ ਥੱਲੇ।
ਓਹੋ, ਨਵੀਂ ਗੱਡੀ ਨਾਲ ਕਬੂਤਰ ਦਾ ਉਦਘਾਟਨ ਵੀ ਕਰਤਾ।
ਵਿਊ ਚੈੱਕ ਕਰੋ,
ਚੱਲ ਸ਼ੁਕਰ ਹੈ ਕੁੱਤਾ ਨਹੀਂ ਦੇ ਦਿੱਤਾ ਥੱਲੇ।
ਪਾਪਾ ਦੀਆਂ ਪਰੀਆਂ ਖੜੀਆਂ ਸੜਕ ਪਰ।
ਜੇ ਕੁੱਤਾ ਆ ਜਾਂਦਾ ਫੇਰ ਨਹੀਂ ਸਵਿਫਟ ਬਚਣੀ।
ਉਹ ਭਾਜੀ ਦੇਖ,
ਓ ਰਾਵਾ, ਸੁੱਖੇ ਸੁੱਖੇ, ਕਾਮੇ ਨਾ ਚੱਕ ਕੇ ਰੱਖ ਦੇਈ।
ਨਵੇਂ ਨਵੇਂ ਲੱਗੇ ਆ। ਨਹੀਂ ਨਹੀਂ ਭਾਈ, ਠੰਡੀ ਗੱਡੀ
ਇੱਧਰ ਜੱਸੇ ਦੇ ਹੱਥ 'ਚ ਫੋਨ ਵੀ ਤਿਲਕੀ ਜਾਂਦਾ ਜਿੱਦਾਂ ਜਿੱਦਾਂ ਤੂੰ ਬ੍ਰੇਕਾਂ ਮਾਰਦਾ।
ਹਾਂ ਲੋ ਜੀ, ਘੁੰਮ ਘੁਮਾ ਕੇ ਗਰਾਰੀ ਫਸ ਗਈ ਆ ਨਿੱਕ ਵੇਕਲ ਤੇ। ਸੁੱਖੇ, ਥੋੜੇ ਹੀ ਬਣਨੇ ਮੇਰਾ ਭਰਾ, ਦਿਲ ਨਹੀਂ ਠੀਕ ਆ, ਦਿਲ ਨਹੀਂ ਛੱਡਣਾ।
ਚੱਲ ਆਪਾਂ ਪਹਿਲੇ ਦਿਨ ਤੋਂ ਨਹੀਂ ਛੱਡਿਆ ਵੀਰੇ,
ਹਾਂ ਬਸ ਦਬਣ ਵਾਲਾ ਕੰਮ ਹੀ ਹੈ ਨਹੀਂ, ਕੰਮ ਰੱਖਣਾ ਚੱਕ ਕੇ।
ਲਾਉਣ ਵਾਲਾ ਕੰਮ ਹੀ ਹੈ।
ਜਾਣਾ ਕੇ ਐਫ ਸੀ ਸੀਗਾ ਤੇ ਵੀਰਵਾਰ ਅੱਜ ਵੈਜ ਸੀਗਾ ਮੇਰਾ, ਤੇ ਇਸ ਕਰਕੇ ਵਿਚਾਰੇ ਇਹਨਾਂ ਨੂੰ ਵੀ ਨਿੱਕ ਬੇਕਰ ਆਉਣਾ ਪਿਆ। ਲਓ ਜੀ, ਪਹੁੰਚ ਗਏ ਆ ਨਿੱਕ ਬੇਕਰ ਤੇ ਹੁਣ ਦਿਖਾਉਂਦੇ ਤੁਹਾਨੂੰ ਕੀ ਕੀ ਚੱਲੂਗਾ ਅੱਜ। ਮੈਂ ਕਿਹਾ ਜਾ ਕੇ ਆ ਜਾਂਦੇ, ਆਰਡਰ ਦੇਣਾ ਨਹੀਂ ਉਹਦਾ। ਉਹ ਦੋ ਕੁਛ ਦਸ ਮਿੰਟ ਹੋ ਗਏ ਆ, ਕਨਫਿਊਜ਼ ਚ ਪਏ ਆ ਬੰਦੇ। ਆਰਡਰ ਵੀ ਦੋ ਕੁਛ ਯਾਰ।
ਉਹ ਲੰਬ ਦੇਣ ਲੱਗੇ ਆਰਡਰ ਉਹਦੇ,
ਮੈਂ ਰੈੱਡ ਵੈਲਵਟ ਵੀ ਲੈਣਾ ਸ਼ੇਕ, ਮੈਂ ਉਹ ਪਨੀਰ ਵਾਲਾ ਨਾਲ ਖਾ ਲੈਣਾ।
ਮੈਂ ਅਸੀਂ ਲੰਬ ਖਾ ਲੈਣਾ।
ਸਹੀ ਆ। ਉੱਥੇ ਕਿਉਂ ਚੱਲ, ਪਤਾ ਨਹੀਂ ਪਹਿਲੀ ਵਾਰ ਆਏ ਆ।
ਭਾਜੀ ਨਿੱਤ ਹੀ ਭਾਈ, ਨਿੱਤ ਹੀ ਆਈਦਾ ਸੀ।
ਇੱਕ ਮਿੰਟ ਇੱਧਰ ਹੋਣਾ।
ਆਵੇ ਪਤਾ ਲੱਗ ਜਾਣਾ ਉਹਨਾਂ ਨੂੰ।
ਆ ਗਿਆ ਭਾਜੀ ਪੰਜ ਹਜ਼ਾਰ
ਬਾਈ ਕਿੰਨੇ ਬਣੇ? ਲੋ ਬਈ, ਪਹਿਲੀ ਪਾਰਟੀ ਸੁੱਖੇ ਦੀ ਪੰਜ ਹਜ਼ਾਰ ਤੀਹਾਂ 'ਚ ਹੋ ਗਈ ਆ, ਹਜੇ ਪੈਂਡਿੰਗ ਆ।
ਹੋ ਗਈ, ਹੋ ਗਈ, ਹੋ ਗਈ।
ਆ ਬਿੱਲ ਲੈ ਜਾ, ਇਹ ਗੱਡੀ 'ਚ ਰੱਖਣਾ ਹੁਣ, ਠੀਕ ਆ। ਸੁੱਖੇ ਸੁੱਖੇ, ਉਹ ਨਟਾਲ ਜਿਹਾ ਕਿਉਂ ਹੋ ਗਿਆ?
ਉਹ ਨਟਾਰ ਉਹ ਟੇਬਲ ਦਾ ਰੱਖ ਲੈ
ਉਹ ਇੱਥੇ ਬਹਿ ਜਾਓ, ਇੱਥੇ
ਅੱਛਾ ਓਏ,
ਸਾਲਾ, ਨਟਾਰ ਕਹਿੰਦਾ ਪੂਰੀ ਗੱਲ ਬੁਲਾ ਕਰਦੇ।
ਇੱਥੇ ਬਹਿ ਜਾ ਮਾੜਾ ਜਿਹਾ।
ਏਦਾਂ ਦਾ ਮੂੰਹ ਹੀ, ਓਏ ਏਦਾਂ ਦਾ ਮੂੰਹ
ਉਹ ਬੈਠਦਾ ਸਹੀ ਇੱਥੇ, ਮੈਂ ਆਉਣਾ। ਹਾਂ।
ਇਹਦੀ ਤਾਂ ਨੀਂਦ ਵੀ ਖਰਾਬ ਹੋ ਗਈ।
ਹੀ ਉੱਡ ਗਿਆ। ਉਹ ਨੀਂਦ ਆਜੂ ਸੁੱਖੇ, ਨੀਂਦ ਆਜੂ।
ਹਾਏ ਓ ਰੱਬਾ, ਬੜੀ ਬੰਦੇ
ਲੋ ਜੀ, ਕਟਰ ਚੱਲ ਪਏ ਆ।
ਚੱਲਣਾ ਹੀ ਆ ਭੈਣ ਚੋ। ਕਟਰ ਕਟਰ ਮਹਿੰਗਾ ਬਹੁਤ ਲੱਗਾ ਬਿੱਲ
ਕਿੰਨੇ
ਆਪਣਾ ਬੰਦ ਹੋ ਗਿਆ,
ਆਪਣਾ ਬੰਦ ਹੋ ਗਿਆ।
ਚਲਾ ਦੇ ਵੇ।
ਹੁਣ ਇੱਧਰ ਸ਼ੁਰੂ ਕਰਤਾ।
ਉਹਦਾ ਟੇਸਟ ਦਾ ਸੋਹਣਾ ਯਾਰ, ਹਨਾ?
ਬਹੁਤ ਸਵਾਦ ਹੈ ਯਾਰ, ਪੈਸੇ ਲੱਗ ਗਏ, ਚੀਜ਼ ਵਧੀਆ ਦਿੱਤੀ ਉਹਨਾਂ ਨੇ।
ਹਾਂ, ਫਰਕ ਆ। ਉਦਾਂ ਵੀ ਸ਼ੇਕ ਨੇ ਰਜਾ ਦੇਣਾ ਹੁਣ ਆਪਾਂ ਨੂੰ।
ਮੁੱਲ ਮੋੜਦੇ ਯਾਰ, ਪੈਸੇ ਲੱਗੇ।
ਸੁੱਖੇ ਭਾਰਤ ਕੰਪੈਨ ਦੇ ਦੋ ਖਾਤੇ ਵੱਢਣੇ ਸੀ ਐਸਐਮਐਸ ਲਾ ਕੇ, ਉਹਨੇ ਚੱਲ ਗਿਆ ਹੈਂ।
ਹੁਣ ਨਹੀਂ ਹੋਣੇ ਕਦੇ ਵੀ, ਹੁਣ ਨਹੀਂ ਹੋਣੇ।
ਦੇਖ ਲਾ ਹੁਣ ਕਦੋਂ ਆਉਣਾ ਆਪਾਂ ਇੱਥੇ?
ਹੁਣ ਭਾਜੀ ਅਗਲੇ ਜਨਮ ਚ
ਚੱਲ ਠੀਕ ਆ। ਉਹਦਾ ਸੱਚੀ ਦੋ ਖੱਤਿਆਂ ਦੀ ਵਢਾਈ ਚੱਲ ਗਈ, ਦੇਖ ਲਾ। ਹੈਂ,
ਆ ਵੀ ਦਿਖਾ ਦੇ ਬਲੌਗ ਚ।
ਆ ਬੰਦੇ ਦਾ ਇੱਕ ਦਾ ਫੋਨ ਆ ਗਿਆ ਸੀ ਵਿੱਚ ਹੀ।
ਜੇ ਕੋਈ ਝਰੀਟਾ ਮਾਰ ਗਿਆ।
ਹੂੰ ਨਵੀਂ ਗੱਡੀ ਦਾ ਹੋ ਗਿਆ ਨੁਕਸਾਨ, ਕੁਛ ਵਿੱਚ ਝਰੀਟਾ ਮਾਰ ਗਿਆ ਜੀ।
ਨਹੀਂ ਵੱਜੀ ਵਾਲੀ ਹਜੇ।
ਵੱਜਿਆ ਨਹੀਂ ਆ, ਡੈਂਟ ਪੈ ਗਿਆ ਅਰੇ ਯਾਰ। ਓਹੋ ਸੌ ਲਾਸ ਯਾਰ ਸ਼ਿੰਦੇ, ਆ ਕੇ ਪੰਜ ਹਜ਼ਾਰ ਤੀਆਂ ਦਾ ਇੱਕ ਨੁਕਸਾਨ, ਗਿਆਰਾਂ ਹਜ਼ਾਰ ਦਾ ਇੱਕ ਹੋ ਗਿਆ।
ਓਹੋ, ਹਾਂ, ਇੱਕ ਵਾਰ ਹੋਰ ਦੱਬ।
ਹਾਂ
ਆਇਓ ਗਾਇਸ, ਚੱਲੀਏ।
ਸੁੱਖੇ ਦਾ ਫਾਲਟ ਜਾਗਦਾ ਵਿੱਚ ਵਿੱਚ ਜੀ।
ਫੰਡ ਤਾਂ ਪੈਣਾ ਹੀ ਆ ਭੈਣ ਚੋਦ।
ਪੰਜ ਹਜ਼ਾਰ ਨੇ ਜਗਾਤਾ ਫਾਲਟ।
ਲਓ ਜੀ, ਮੁੰਡੇ ਨੇ ਪਾਸਪੋਰਟ ਨਹੀਂ ਦਿੱਤੇ ਸੀ ਆਪਣੀ ਆਈਡੀਆਂ ਦੇ, ਤੇ ਭਾਜੀ ਕਹਿੰਦਾ ਭਾਜੀ ਆਪਣੀ ਸਹੇਲੀ ਦੇ ਨਾਂ ਤੇ ਦੱਸ ਦੇ। ਉਹਦਾ ਬਾਪੂ ਕੋਲ ਖੜਾ, ਮੁੰਡਾ ਵੱਧ ਕੱਚਾ ਹੋਇਆ, ਬਾਪੂ ਉਦੋਂ ਜ਼ਿਆਦਾ ਕੱਚਾ ਹੋ ਗਿਆ ਉਹਦਾ।
ਉਹਦਾ ਬਾਪੂ ਪੂਰੇ ਕੱਚਾ ਹੋ ਗਿਆ।
ਮਨਰਾਜ ਜ਼ਿਆਦੇ ਆਉਣ ਪਾਸਪੋਰਟ। ਲਓ ਜੀ, ਗੱਡੀ ਆਪਣੀ ਇਹ ਵੀ ਹੋ ਗਈ ਆ ਰੈਡੀ, ਤੇ ਸਾਰਾ ਕੁਝ ਆਪਣਾ ਹੋ ਗਿਆ। ਭਾਈ ਸੈਟਿੰਗ ਇਹ ਕਰਦਾ ਮਾੜੀ ਜਿਹੀ ਆਈਡੀ ਇਹ ਬਣਾਉਂਦਾ, ਤੇ ਹੋ ਗਿਆ ਕੰਮ ਆਪਣਾ ਡਨ। ਤੇ ਕਰੋ ਲੁੱਕ ਚੈੱਕ, ਇਹਨੂੰ ਵੀ ਸਾਰਾ ਕੁਝ ਆਪਾਂ ਕਰਾਤਾ। ਇਹ ਆ ਸੁੱਖੇ ਦੇ ਚਾਚੇ ਦੀ ਗੱਡੀ। ਲਓ ਜੀ, ਹੋ ਗਈ ਆ ਰੈਡੀ, ਤੇ ਹੁਣ ਰਵਾਨਾ ਹੋਣ ਲੱਗੇ ਅਸੀਂ ਪਿੰਡ ਨੂੰ। ਕਿੱਦਾਂ ਲੱਗਾ ਵਲੌਗ ਤੇ ਦੇਖਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ। ਹੌਲੀ ਹੌਲੀ ਟਰਾਈ ਕਰਾਂਗੇ ਆਪਾਂ, ਤੇ ਦੋ ਵਧੀਆ ਤੋਂ ਵਧੀਆ, ਦਿਨੋਂ ਦਿਨ ਵਧੀਆ ਤੋਂ ਵਧੀਆ ਵਲੌਗ ਆਇਆ ਕਰਨਗੇ ਆਪਣੇ। ਇੱਦਾਂ ਹੀ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ ਜੀ। ਆਪਣੇ ਵਲੌਗ ਇੱਦਾਂ ਦੀ ਫੈਮਿਲੀ 'ਚ ਬਹਿ ਕੇ ਦੇਖਣ ਵਾਲੇ ਹੋਇਆ ਕਰਨਗੇ, ਨਾ ਵਿੱਚ ਆਪਾਂ ਕੋਈ ਗਾਲ ਐਡ ਕਰਨੀ ਆ, ਫੈਮਿਲੀ ਵਲੌਗ ਹੋਇਆ ਕਰਨਗੇ ਆਪਣੇ। ਲਓ ਜੀ, wait for next vlog. Next vlog ਵੀ ਆਪਾਂ ਕਰਦੇ ਹਾਂ ਜੀ ਛੇਤੀ ਸ਼ੂਟ, ਹਫ਼ਤੇ 'ਚ ਆਪਣੇ ਦੋ ਵਲੌਗ ਆਇਆ ਕਰਨਗੇ। ਓਕੇ ਜੀ।